ਆ ਸਾਡੇ ਪਿੰਡ ਦੀ ਡੈਰੀ ਤੋਂ ਹੀ ਗੁਰੂ ਘਰ ਦੀ ਦੁਕਾਨ ਦੀ ਬੈਠਾ ਬਤੰਦਰ ਆ ਜਮੀ ਸ਼ਰਮੇ ਲਾਤੀ ਬਤੰਦਰ ਦੇਖ ਲੋ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਇਹਰ ਆਪਣੇ ਵੀ ਘਰਾਂ ਚ ਦੁੱਧ ਖਰਾਬ ਹੋਣਾ ਹੁੰਦਾ ਨਾ ਮੈਂ ਤਾਂ ਇਹ ਦੇਖਿਆ ਨ ਵੀ ਅਜਿਹਾ ਕੁਝ ਬਣਦੀ ਆ ਮੈਂ ਦੱਸ ਆ ਬਸ ਤੋਂ 1 ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ ਅ ਮੱਝ ਦੀ ਜ਼ੇਰ ਪਈ ਪਈ ਆ ਇਹ ਤਾਂ ਆ ਦੇਖੀ ਬਣ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਉਸੀ ਜ਼ਿਮਾਗਮ ਚੱਲ ਰਹੇ ਹਨ ਨਾ ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਰੀਆਂ ਤੋਂ ਦੁੱਧ ਲੈ ਜਾਂਦੇ ਯਾਰ ਹਨਾ ਆ ਸਾਡੇ ਪਿੰਡ ਦੀ ਡੇਰੀ ਤੋਂ ਹੀ ਗੁਰੂ ਘਰ ਦੀ ਦੁਕਾਨ ਦੀ ਬੈਠਾ ਬਤੰਦਰ ਆ ਜਮੀ ਸ਼ਰਮੇ ਲਾਦੀ ਬਤੰਦਰ ਦੇਖ ਲੋ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ ਚ ਦੁੱਧ ਖਰਾਬ ਹੋਣਾ ਨਾ ਮੈਂ ਤਾਂ ਕਰੇ ਦੇਖਿਆ ਨਹੀਂ ਵੀ ਐਜਾ ਕੁਝ ਬਣਦਾ ਯਾਰ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐਂ ਕਰਕੇ ਗੱਲ ਹੋ ਗਈ ਸਾਡੇ ਗਾਲ ਫੰਗਾ ਯਾਰ ਦੱਸ ਹੁਣ ਸਹੀ ਆ ਕਿ ਗਲਤ ਆ ਤੁਸੀਂ ਆਪ ਹੀ ਲਾ ਲਓ ਸਾਹਿਬ ਸਮਝ ਤੋਂ ਬਾਹਰ ਰੇਟ ਲਾਉਣਾ ਅੜ ਕੇ ਰੇਟ ਵੀ ਅੜ ਕੇ ਲੈਣਾ ਪੂਰਾ ਤੇ ਦੇਖ ਲਓ ਹੁਣ ਚੀਜ਼ ਤਾਂ ਵਧੀਆ ਦੇ ਦੋ ਭਾਈ ਜੇ ਰੇਟ ਰਹਿਣਾ ਉਹੀ ਗੱਲ ਆ ਵੀ ਮਾੜਾ ਮਾੜਾ ਗੁਰੂ ਘਰ ਦੀ ਸ਼ਰਮ ਕਰ ਲੋ ਯਾਰ ਬੈਠੇ ਵੀ ਗੁਰੂ ਘਰ ਚ ਪਤੰਦਰੋਂ ਤੁਸੀਂ ਗੁਰੂ ਘਰ ਨਾਲ ਠੱਗੀਆਂ ਲਾਈ ਜਨ ਮੈਂ ਤਾਂ ਹਰਾਣਾ ਯਾਰ ਮਾੜੀ ਮੋਟੀ ਸ਼ਰਮ ਕਰ ਲੋ ਇਹੀਆਂ ਚੀਜ਼ਾਂ ਨੂੰ ਇਹ ਇਹੀ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ ਅਹਰਾਂ ਦੇ ਲੋਕਾਂ ਨੂੰ ਲੱਜ ਪਾਣੀ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ ਚ ਪਿੰਡ ਦੇ ਆਣੇ ਸੇਵਾ ਕਰੀ ਆ ਠੀਕ ਆ ਤੁਸੀਂ ਭੈਣਾਂ ਨੂੰ ਪਾਪ ਕਰੇ ਗਾਣਾ ਨਿਕਲ ਜਣੇ ਵਿੱਚੋਂ ਤੁਸੀਂ ਪਾਪ ਕਰਿਆਗਾ ਕੀ ਕਿੰਨਾ ਕੱਢ ਲੇ ਹੋਰੇ ਵਿੱਚੋਂ ਪਿਆਰ ਕੱਢ ਲਊਗਾ ਕਿੰਨਾ ਲੈ ਤੇ ਤੂੰ ਆਪਾਂ 20 ਕਿਲੋ 20 ਕਿਲੋ ਦੁੱਧ ਲੈਤਾ ਇਹਦਾ ਕਿੰਨੇ ਗ੍ਰਾਮ ਹੋਇਆ ਲੈ 400 ਦੁੱਧ ਹੈ ਨਹੀਂ ਜ਼ਰਾ 400 ਚ ਤੂੰ ਤਰੀ ਕੋਠੀ ਵੇਚੀ ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਹ ਕਿ ਇਹਨੂੰ ਪ੍ਰਾਈਵ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜਜੂ ਯਾਰ ਐ ਕੋਈ ਯਕੀਨ ਦੱਸੋ ਯਾਰ ਹੈਗੀ ਇਨਸਾਨੀ ਨਹੀਂ ਨਹੀਂ ਵੀਰੇ ਨੇ ਕਿਨੇ ਕਿ ਬੱਚੇ ਨੇ ਵੀ ਸਰਜਰ ਨજર ਕੋਈ ਨਾ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਤੇ ਰਹਿਣਾ ਨਾਲੇ ਤੂੰ ਗੁਰੂ ਘਰ ਰਹਿਣਾ ਨੂੰ ਤੂੰ ਆਹ ਕੁਸ ਬਹੋ ਕਰ ਰਿਹਾ ਯਾਰ ਦੇਖ ਹਨ ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਂਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ ਉਹ ਵੀ ਲੋਕਾਂ ਨੂੰ ਚੁਭਦੀ ਆਉਂਦੇ ਸਾਡੀਆਂ ਦਾ ਕਰੀਆਂ ਹੋਈਆਂ ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲੋ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ ਕਮੇਡੀ ਆਲਾ ਨੂੰ ਵੀ ਬੇਨਤੀ ਆ ਠੀਕ ਆ ਤੇ ਪਿੰਡਦਿਆਂ ਨੂੰ ਵੀ ਬੇਨਤੀ ਆ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵਧਾ। ਆ ਦੁੱਧ ਵਿੱਕੀ ਦੇਖ। ਆਪ ਤਾਂ ਇੱਕ ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ। ਆ ਮੱਝ ਦੀ ਜੇਰ ਪਈ ਪਈ ਐ ਤਾਂ। ਆ ਦੇਖੀ ਬਣ ਗਿਆ। ਬਰਤਾਰੇ ਵਿੱਚ ਲਾਦਾ ਕਸੂ। ਪੂਰਾ। 4 ਮਹੀਨੇ ਤੇ ਦੇਖਿਆ ਉਹ ਫੁੱਲ ਬਣੂ ਤੇ ਖੇਤ ਨਹੀਂ ਗਏ ਟੁੱਟ ਨਹੀਂ। ਇਹ ਲਾਲ ਤੇਰਾ। ਇੰਨਾ ਨਰ ਕਾ ਇੰਨਾ ਗੱਲ ਲੈਂਦੇ। ਅਸੀਂ ਗੁੱਦੂਆ ਪੰਡਾਲੇ। ਓਏ ਪੰਡਾਲੇ ਯਾਰ। 100 ਮਹੀਨੇ ਦੇ ਬਾਅਦ ਦੇ ਵੀ ਇੰਨਾ ਜਿਹਾ ਦਵਾਖਾ ਨੇ ਕਿਵੇਂ ਇਕੱਠਾ। ਹੋਰ ਠਾਗੇ ਜਾ ਕੇ। ਉਹ ਮੈਦਾ ਨਹੀਂ ਬਣਦੀ ਆ ਨਹੀਂ ਉਹ ਤੁਰੀ ਬਣਦੀ ਉਹੀ ਦਾ ਕਰ ਕਰਦੇ ਵੀ ਐਡਾ ਜ਼ਹਿਰ ਐਡਾ ਮੇਟਰ ਬੰਦਾ ਤੇਜੀ ਵਾਗ ਜੂ ਕਰੀਂ ਨਰ ਦੇ ਹੋ ਗੋ ਕਫਾਂ ਦੇ ਮਰਨ ਜਿੱਦਾਂ ਪਾਪੀ ਨਹੀਂ ਆਂ ਐਸੀ ਕੁੱਤੀਆਂ ਰੱਖ ਦਿਆ ਅਸੀਂ ਕੁੱਤੀਆਂ ਰੱਖ ਦਿਆ ਕਦੇ ਡੰਗਰ ਨੇ ਆ ਕੇ ਦੇਖੇ ਜੀ ਕਰ ਸੁਤਰੀ ਬਾਤ ਪ੍ਰੋਗਰਾਮ ਆ ਲਓ ਸਾਰੇ ਇਹਦਾ ਫੁੱਦੂ ਬਣਾਇਆ ਨਾ ਨਾ 4 ਵਜੇ ਕਿਨੇ ਜੋੜਿਆ ਖੋਲਾ ਕੋਲ ਪਰ ਰਾਇਤੋਂ ਤੂੰ ਜੇ ਪਨੀਰੇ ਨਹੀਂ ਬਣਦਾ ਤੇਰੀ ਬਣਦਾ ਅੱਡੀ ਠੱਗੀ ਏ ਠੱਗੀ ਜਵਾਕਾਂ ਨਾਲ ਓ ਖੈ ਤੂੰ ਹੀ ਜੁੜੀ ਇਕੱਠੀ ਕਰੀਏ ਨਾ ਚਾਰ ਜਵਾਰਾਂ ਨੇ ਉਹ ਗੁਰੂ ਤਾਂ ਉਹਦਾ ਬੰਦ ਨਾ ਕਿ ਬਾਰ ਜਿਹਨੂੰ ਜੰਨਣਾ ਨਾ ਸਹੀ ਠੀਕ ਆ ਬੱਲੀ ਓ ਬੱਲੀ ਬੱਸ ਯਾਰ ਬੰਦੇ ਬੋਲਦਾ ਉਹ ਹੱਥਾਂ ਨਾਲ ফোন <laughs> গান ਜਾਣਾ ਬਰਬਾਦ ਕਰਦੇ ਲੋਕਾਂ ਦੀ ਨਾਕ ਪੀਂਦਾ ਕਿ ਕੁਝ ਉਹ ਤੁਮੰਗਾ ਨਹੀਂ ਘੰਟੀ ਅਜੇ ਤੂੰ ਆਇਆ ਨਹੀਂ ਕਹਿੰਦਾ ਉਹ ਮੋਹ ਚਲੀ ਉਹ ਨਾ ਉਹ ਨਾ ਉਹ ਕਬਰੀ ਦਾ ਇਹ ਖਲਾਬੇੜਾ ਕਰਵਾਤੀ ਕਰਤੀ ਜੋ ਆਕਾ ਦੀ ਉਹਨੇ ਚੈਲੰਜ ਕਰਤਾ ਉਸ ਨੂੰ ਫੋਨ ਕਰੋ ਕਹਿੰਦਾ ਯਾਰ ਕੰਟਰੋਲ ਉਹ ਜਾ ਗੋਣਾ

कंट <laughs> फ